ਠੀਕ ਹੈ।
ਤੁਹਾਡੀ ਫੈਨ ਫੋਲੋ ਬਹੁਤ ਹੈ, ਹਰ ਇੱਕ ਬੰਦੇ ਦੇ ਫੈਨ ਹੁੰਦੇ ਆ, ਮੇਰੇ ਵੀ ਹੋਣਗੇ, ਮੈਂ ਵੀ ਕਈਆਂ ਨੂੰ ਫੈਨ ਮੰਨਦਾ। ਤੁਹਾਡੇ ਬਹੁਤ ਆਲ ਵਰਲਡ 'ਚ ਫੈਨ ਬੈਠੇ ਆ। ਤੁਹਾਡਾ ਵੀ ਕੋਈ ਫੈਨ ਹੈ? ਤੁਸੀਂ ਕਿਹਨੂੰ ਮੰਨਦੇ ਹੋ ਵੀ ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਹਾਂ?
ਮੈਂ ਫੈਨ ਹੈਗਾ ਜੀ ਸਰਦਾਰ ਜਸਵੀਰ ਸਿੰਘ ਬਾਦਲ ਦਾ।
ਜੀ।
ਉਹ ਵਿਚਾਰੇ ਨਹੀਂ ਰਹੇ, ਅੱਡ ਗੱਲ ਹੈ, ਪਰ ਮੇਰੇ ਮਨ 'ਚ ਉਹਨਾਂ ਬਾਰੇ ਹੈਗੀ ਹੈ ਵੀ ਸਿਰੇ ਲੱਗੇ ਹੋਏ ਸੀ ਉਹ ਬੰਦੇ ਕਬੂਤਰਬਾਜ਼ੀ ਦੇ।
ਜੀ।
ਜਿਹੜੀ ਮਤਲਬ ਸਭ ਨੂੰ ਵੈਸੇ ਇਹ ਪਤਾ ਹੈ ਵੀ ਜਿਹੜੀ ਠਾੜ ਹੈ
ਜੀ।
ਇਹ ਕਬੂਤਰਬਾਜ਼ੀ ਦੀ ਜਨਨੀ ਹੈ,
ਜੀ।
ਕਬੂਤਰਬਾਜ਼ੀ ਦੀ ਮਾਂ ਕਹਿ ਲਓ ਜਿਹੜੀ ਹੈਗੀ ਆ ਉਹ ਠਾੜ। ਠਾੜ 'ਚ ਜਿਹੜੀ ਅਸਲ ਖੇਡ ਕੱਢੀ
ਜੀ।
ਉਹ ਵੈਸੇ ਪਤਾ ਮੈਂ ਰਿਪੀਟ ਕਰ ਦਿੰਦਾ, ਹਰੇਕ ਨੂੰ ਪਤਾ ਹੈ, ਉਹ ਕੱਢੀ ਜੀ ਸਰਦਾਰ ਭੱਚਰ ਸਿੰਘ ਹਰੀਕੇ ਵਾਲੇ ਮੱਲ ਦੇ ਨਾਮ ਨਾਲ ਉਹ ਮਸ਼ਹੂਰ ਸੀ।
ਜੀ। ਜੀ। ਜੀ।
ਉਹਨਾਂ ਨੇ ਕਬੂਤਰਬਾਜ਼ੀ ਦਾ ਇਹ ਮਤਲਬ ਮੰਨ ਲਓ ਬੂਟਾ ਲਾਤਾ।
ਜੀ।
ਕਬੂਤਰਬਾਜ਼ੀ ਤਾਂ ਪਹਿਲਾਂ ਵੀ ਹੁੰਦੀ ਹੋਊਗੀ, ਪਰ ਜਿਹੜੀ ਇਹ ਨੁਕਤਾ ਹੈ ਮਤਲਬ ਅਸਲ ਉਸ ਬੂਟੇ ਤੋਂ ਫਿਰ ਉਸ ਬੂਟੇ ਨੂੰ ਦਰਖਤ ਬਣਾਇਆ, ਉਸ ਬੂਟੇ ਨੂੰ ਫਲ ਲਾਇਆ। ਮੇਨ ਉਹਦੇ ਵਾਰਸ ਕਹਿ ਲਓ ਬੂਟੇ ਦੇ ਦਰਖਤ ਬਣਾਉਣ ਵਾਲੇ ਸੀ ਸਰਦਾਰ ਭਾਗ ਸੂ ਨਵਾਂ ਕਿਲ੍ਹਾ ਤੇ ਬਾਬਾ ਰੋਡਾ ਚੇਤ ਸੂ ਵਾਲੇ।
ਜੀ।
ਹੋਰ ਵੀ ਉਹਨਾਂ ਦੇ ਸਮਕਾਲੀ ਹੈਗੇ ਸੀ, ਪਰ ਮੇਨ ਪਹਿਲਾਂ ਇਹ ਆ ਗਏ। ਉਦੋਂ ਬਾਅਦ ਤਾਂ ਇਹਨਾਂ ਬੰਦਿਆਂ ਨੇ ਦੋ ਨੇ ਉਹਨੂੰ ਫੜ ਲਿਆ। ਤਾਂ ਹੁਣ ਵੀ ਉਹ ਵਿਚਾਰੇ ਨਹੀਂ ਰਹੇ। ਜੇ ਕੋਈ ਬੰਦਾ ਕਬੂਤਰਬਾਜ਼ ਬਾਜ਼ੀਆਂ ਜਿੱਤਦਾ, ਕੋਈ ਫਲ ਮਿਲਦਾ ਤਾਂ ਉਸੇ ਬੂਟੇ ਤੋਂ ਹੀ ਮਿਲ ਰਿਹਾ ਔਰ ਮਿਲਦਾ ਰਹੂਗਾ।
ਜੀ।
ਚਲੋ ਭਾਵੇਂ ਅੱਗੇ ਦੀ ਅੱਗੇ ਹੁੰਦੀ ਹੈ, ਪਰ ਜੇ ਕੋਈ ਬੰਦਾ ਅੱਜ ਕੋਈ ਬਾਜ਼ੀਆਂ ਤੇ ਵੱਧ ਉੱਡਦੇ ਨੇ ਜਿਹਦੇ ਆਉਂਦਾ ਉੱਥੋਂ ਹੀ ਹੈ। ਪਰ ਮੈਂ ਫੈਨ ਸਭ ਤੋਂ ਵੱਧ ਮਤਲਬ ਉਹ ਤਾਂ ਅਸੀਂ ਨਹੀਂ ਦੇਖੇ ਪਹਿਲਾਂ ਉਹ ਹੋ ਗਏ। ਮੈਂ ਤਾਂ ਫੈਨ ਹੈਗਾ ਜੀ ਸਰਦਾਰ ਜਸਵੀਰ ਸਿੰਘ ਦਾ ਹੀ ਬਾਦਲ।
ਬਹੁਤ ਹੀ ਇੱਕ ਵਧੀਆ ਜਿਹੜੀ ਜਾਣਕਾਰੀ ਹੈ ਇਹਨਾਂ ਨੇ ਦਿੱਤੀ ਹੈ।